ਅਹ ਕੀ ਨਾਮ ਭਰਾ ਜੀ ਤੁਹਾਡਾ?
ਨਾ- ਨਾਮ ਰਾਹੁਲ।
ਰਾਹੁਲ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਇਹ ਪਿੰਡ ਅੱਜੋਵਾਲ ਦੇ।
ਅੱਜੋਵਾਲ ਦੇ। ਇਹ ਘਰ ਤੁਹਾਡਾ ਹੀ ਹੈ?
ਹਾਂਜੀ ਹਾਂਜੀ।
ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਨਹੀਂ ਨਹੀਂ, ਆਪਣਾ ਭਾਜੀ।
ਆਪਣਾ ਜੀ।
ਹਾਂਜੀ।
ਤੇ ਅੱਜ ਕੀ ਚੋਰੀ ਹੋ ਗਈ ਇੱਥੇ?
ਹਾਂਜੀ, ਅਸੀਂ ਗਏ ਦੇ ਸੀ, ਅਸੀਂ ਦਸ ਕੁ ਵਜੇ ਕੰਮ ਤੇ ਚੱਲ ਗਏ ਸੀ। ਸਾਡੀ ਹੈਗੀ ਦੁਕਾਨ ਉੱਥੇ ਧਾਮੀ ਹਸਪੀਟਲ ਦੇ ਨਾਲ ਪ੍ਰਭਾਤ ਚੌਂਕ। ਅਸੀਂ ਹਾਂਜੀ, ਹੁਸ਼ਿਆਰਪੁਰ ਹੀ। ਤੇ ਅਸੀਂ ਉੱਥੇ ਚੱਲ ਗਏ ਸੀ ਤੇ ਉਹ ਸਾਨੂੰ ਪਤਾ ਨਹੀਂ, ਸਾ- ਅਸੀਂ ਤਾਂ ਕੰਮ ਕਰਦੇ ਉੱਥੇ ਜਾ ਕੇ, ਆਪਣੀ ਦੁਕਾਨ ਆ ਸਟਿਚਿੰਗ ਦੀ, ਉੱਥੇ ਕੰਮ ਕਰਦੇ ਸੀ। ਤੇ ਸਾਨੂੰ ਫੋਨ ਆਇਆ, ਆ, ਸਾਡੇ ਗੁਆਂਢੀ ਆ, ਉਹਨਾਂ ਨੇ ਫੋਨ ਕੀਤਾ ਕਿ ਹਾਂ ਵੀ ਤੁਹਾਡੇ ਘਰ ਚੋਰੀ ਹੋ ਗਈ ਆ, ਤਾਂ ਫਿਰ ਅਸੀਂ ਆ ਗਏ।
ਹੂੰ ਆ ਕੇ ਦੇਖਿਆ ਕੀ?
ਬਾਕੀ ਆ ਕੇ ਦੇਖਿਆ ਸਾਰਾ, ਆ ਦੇਖੋ, ਆ ਸਾਰਾ ਕੁਝ ਖਿਲਰਿਆ ਪਿਆ।
ਜੀ ਜੀ।
ਕੱਲਾ ਕੱਲਾ ਉਹਨੇ ਸਾਰੀ ਚੀਜ਼ ਫੋਲੀ ਪਈ ਆ, ਕੱਲਾ ਕੱਲਾ ਸਮਾਨ ਫੋਲਿਆ ਪਿਆ।
ਬਾਹਰ ਕੀ ਤਾਲਾ ਟੁੱਟਾ ਸੀ ਜਾਂ ਕਿੱਦਾਂ ਸੀਗਾ?
ਬਾਹਰੋਂ ਤਾਲਾ ਲੱਗਾ ਸੀ, ਅੰਦਰਲਾ ਤਾਲਾ ਟੁੱਟਾ ਦਾ ਸੀ ਅਤੇ ਬਾ- ਉਹ ਉਹਨੇ ਅੰਦਰ ਵੜ ਕੇ ਬਾਹਰਲੇ ਕੋ- ਬਾਹਰਲੇ ਦਰਵਾਜ਼ੇ ਨੂੰ ਅੰਦਰੋਂ ਕੁੰਡੀ ਲਾਤੀ ਸੀ।
ਅੱਛਾ ਜੀ, ਯਾਨੀ ਕਿ ਟੱਪ ਕੇ?
ਹਾਂ, ਪਿਛਲੇ ਪਾਸੋਂ ਟੱਪ ਕੇ ਆਇਆ ਹੋਊਗਾ ਸ਼ਾਇਦ।
ਓਕੇ।
ਹਾਂਜੀ।
ਕੋਈ ਹੁਣ ਤੁਸੀਂ ਮਾੜਾ ਮੋਟਾ ਦੇਖਿਆ ਕਿੰਨਾ ਕੁ ਨੁਕਸਾਨ ਕੀ ਹੋਇਆ? ਹਾਲੇ ਕੁਝ ਲੱਗਾ ਪਤਾ ਕੁਝ ਹਾਲੇ ਕਿ ਦੇਖਣਾ ਹਾਲੇ?
ਨੁਕਸਾਨ ਨਹੀਂ ਆ ਉਹ ਆ ਸੱਤ ਕੁ ਹਜ਼ਾਰ ਰੁਪਏ ਤੇ ਦੋ ਕੁ ਮੁੰਦਰੀਆਂ ਬਸ।
ਠੀਕ ਹੈ ਜੀ।
ਹਾਂਜੀ, ਉਹ ਹੈ ਨਹੀਂ ਫਿਲਹਾਲ।
ਅਹ, ਹੁਣ ਪੁਲਿਸ ਲੈ ਗਈ ਚੋਰ ਨੂੰ ਫੜ ਕੇ?
ਹਾਂਜੀ, ਉਹ ਕਹਿੰਦੇ ਪਏ ਲੈ ਗਏ, ਹਾਂਜੀ।
ਅੱਛਾ ਜੀ। ਭਾਜੀ, ਕੀ ਨਾਮ ਹੈ ਤੁਹਾਡਾ?
ਰਜੇਸ਼ ਕੁਮਾਰ ਜੀ।
ਰਜੇਸ਼ ਕੁਮਾਰ ਜੀ, ਅਹ, ਕਿੱਥੇ, ਕਿਹੜਾ ਪਿੰਡ ਹੈ ਰਿਹਾਇਸ਼?
ਤਾਂ ਅੱਜੋਵਾਲ ਹੈ ਜੀ।
ਅੱਜੋਵਾਲ ਜੀ। ਅਹ, ਕੀ ਚੋਰੀ ਹੋ ਗਈ ਇੱਥੇ ਅੱਜ?
ਹਾਂਜੀ ਹਾਂਜੀ।
ਅਹ, ਕਿ- ਕਿੱਦਾਂ ਤੁਹਾਨੂੰ ਪਤਾ ਲੱਗਿਆ, ਕੀ ਕੁਝ?
ਸਾਨੂੰ ਤੇ ਸਾਡੇ ਕੀ ਕਹਿੰਦੇ ਆ ਨਾ ਗਵਾਂਢੀਆਂ ਨੇ ਫੋਨ ਹਾਂਜੀ ਕੀਤੀ ਹੈ ਜੀ। ਅਸੀਂ ਤੇ ਹੁਣ ਕੀ ਕਹਿੰਦੇ ਆ, ਦਸ ਵਜੇ ਗਏ ਆ ਜੀ ਹਲੇ। ਦਸ ਵਜੇ ਗਏ ਆ ਤੇ ਕੀ ਕਹਿੰਦੇ ਆ, ਸਵਾ ਬਾਰਾਂ, ਸਾਢੇ ਬਾਰਾਂ ਕੀ ਕਹਿੰਦੇ ਹਾਂਜੀ ਫੋਨ ਗਿਆ।
ਅੱਛਾ ਜੀ।
ਹਾਂਜੀ, ਦੋਵਾਂ ਘੰਟਿਆਂ ਦੇ ਵਿੱਚ ਵੇਖ ਲਓ ਵੀ ਅਗਲੇ ਨੇ ਸਾਰਾ ਕੁਝ ਕਮਰੇ ਦੋਵੇਂ ਉਹਨੇ ਐ ਪੂਰੇ ਫੋਲ ਦਿੱਤੇ ਆ ਜੀ।
ਜੀ, ਕਿੰਨਾ ਕੁ ਨੁਕਸਾਨ ਭਾਜੀ ਕੋਈ ਪਤਾ ਹਾਲੇ ਕਿ ਦੇਖਣਾ ਹਾਲੇ?
ਇਹੋ ਹੀ ਕੋਈ ਨਹੀਂ ਨਹੀਂ, ਬਸ ਇੰਨੀ ਕੋਈ ਸੀ ਜੀ ਸਾਡੇ ਕੋਲ ਸੱਤ ਕੁ ਹਜ਼ਾਰ ਤੇ ਮੁੰਦੀਆਂ ਮੁੰਦਰੀਆਂ ਸੀ ਜੀ ਦੋ ਨਾਲ ਸੋਨੇ ਦੀਆਂ।
ਸੱਤ ਹਜ਼ਾਰ ਨਗਦ ਸੀਗਾ ਜੀ?
ਹਾਂਜੀ।
ਸੋਨੇ ਦੀਆਂ ਦੋ ਮੁੰਦਰੀਆਂ।
ਹਾਂਜੀ।
ਤੇ ਪੁਲਿਸ ਲੈ ਗਈ ਥਾਣੇ ਫੜ ਕੇ ਚੋਰ?
ਹਾਂਜੀ ਹਾਂਜੀ, ਕਹਿੰਦੇ ਆ ਜੀ, ਹਾਂਜੀ, ਪੁਲਿਸ ਲੈ ਗਈ ਆ।
ਕੀ ਕਹਿਣਾ ਚਾਹੋਗੇ, ਚਿੱਟੇ ਦਿਨ ਆਏ ਦਿਨ ਚੋਰੀਆਂ ਹੋ ਰਹੀਆਂ
ਇਹ ਹੁਣ ਅਸੀਂ ਕੀ ਕਹਿਣਾ ਚਾਹਾਂਗੇ, ਸਾਡਾ ਤੇ ਆਪਣਾ ਹੀ ਬੜਾ ਹੋ ਗਿਆ ਜੀ, ਪਤਾ ਨਹੀਂ ਖਰੇ ਹਾਂਜੀ ਕਿੱਦਾਂ ਕਿੰਨੀ ਮੁਸ਼ਕਲ ਨਾਲ ਅਸੀਂ ਹਾਂਜੀ ਰੁਪਈਆ ਰੁਪਈਆ ਹਾਂਜੀ ਮਤਲਬ ਕਿ ਨਾ ਵੀ ਇਕੱਠਾ ਕੀਤਾ ਹੁੰਦਾ।
ਲੱਗਦਾ ਕਿ ਚੌਕਸ ਦੀ ਲੋੜ ਆ ਪ੍ਰਸ਼ਾਸਨ ਨੂੰ?
ਚਲੋ। ਕੋਈ ਗੱਲ ਨਹੀਂ ਜੀ, ਸਾਡਾ ਤੇ ਨੁਕਸਾਨ ਹੋ ਗਿਆ ਨਾ ਜੀ, ਜੋ ਹੋਣਾ ਸੀ।
ਠੀਕ ਹੈ। ਨਹੀਂ ਅੱਗੇ ਤੋਂ ਕਿਸੇ ਇਹ- ਇੱਕ ਮਿੰਟ, ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਸਰਬਜੀਤ ਕੌਰ, ਪੰਚਾਇਤ ਮੈਂਬਰ ਆ ਮੈਂ।
ਇਹ ਕਿੱਥੇ ਪਿੰਡ ਅੱਜੋਵਾਲ ਜੀ?
ਮੇਰਾ ਪਿੰਡ ਅੱਜੋਵਾਲ ਆ।
ਇਹ ਕੀ ਅੱਜ ਹੋਇਆ ਜੀ ਇੱਥੇ?
ਇਹ ਸਰ ਜੀ, ਮੈਂ ਕਿਸੇ ਦੇ ਘਰ ਜਾ ਰਹੀ ਸੀ ਕੰਮ ਨੂੰ ਤੇ ਮੈਨੂੰ ਰਸਤੇ ਵਿੱਚ ਕਿਤੇ ਮਿਲ ਕੇ ਲੰਘੀ ਆ ਤੇ ਉੱਥੋਂ ਦੀ ਮੈਨੂੰ ਖੜਾਕੇ ਦੀ ਆਵਾਜ਼ ਆਈ। ਜਦ ਮੈਂ ਪਿੱਛਾ ਮੁੜ ਕੇ ਦੇਖਿਆ ਤਾਂ ਬੰਦੇ ਨੇ ਛਾਲ ਮਾਰੀ ਉੱਥੋਂ ਕੰਧ ਤੋਂ ਤੇ ਉਹ ਜਿੰਦਾ ਲੱਗਾ ਹੋਇਆ ਸੀਗਾ। ਮੇਰੇ ਮਨ 'ਚ ਕਿਹਾ, ਮੈਂ ਕਿਹਾ ਵੀ ਜਿਹੜੀ ਨੇ ਛਾਲ ਮਾਰੀ ਆ ਵੀ ਘਰ ਜਿੰਦਾ ਲੱਗਾ ਹੈ, ਵੀ ਕੋਈ ਕੋ- ਕੋਈ ਚੋਰੀ ਹੋ ਸਕਦਾ ਹੈ।
ਜੀ।
ਫਿਰ ਜਦੋਂ ਮੈਂ ਗਾਹਾਂ ਗਈ ਆ, ਮੈਂ ਕਿਸੇ ਨੂੰ ਜਾ ਕੇ ਦੱਸਿਆ, ਮੈਂ ਕਿਹਾ ਕੋਈ ਬੰਦਾ ਮੇਰੇ ਮੋਹਰੇ ਮੋਹਰੇ ਜਾਂਦਾ ਪਿਆ ਆ ਵੀ ਉਹ ਕਿਹਦੇ ਘਰੋਂ ਚੋਰੀ ਕਰਿਆ ਲੱਗਦਾ ਮੈਨੂੰ। ਅਸੀਂ ਕਹਿੰਦੇ ਵੀ ਗਾਂਹ ਜਾ ਕਿਸੇ ਹੋਰ ਨੂੰ ਕਹਿੰਦੇ ਆ। ਅਸੀਂ ਦੋ ਮੁੰਡਿਆਂ ਨਾਲ ਗੱਲ ਕੀਤੀ, ਉਹ ਮੁੰਡੇ ਦਾ ਉਹਦਾ ਮੋਟਰਸਾਈਕਲ ਚੱਕ ਕੇ ਉਹਨਾਂ ਨੇ ਉਹਦਾ ਪਿੱਛਾ ਕੀਤਾ, ਅਸੀਂ ਵੀ ਪਿੱਛਾ ਕੀਤਾ ਉਹਦਾ। ਅਸੀਂ ਮੈਂ ਆਦਮ ਵਾਲਾ ਪਾਸਾ ਦੇਖਿਆ, ਸੜਕ ਵਾਲਾ ਪਾਸਾ, ਇਹ ਸ਼ਹਿ- ਸ਼ਹਿਰ ਵਾਲੇ ਪਾਸੇ ਨੂੰ ਚਲ ਗਏ। ਜਦ ਉਹਨੇ ਦੇਖਿਆ ਤਾਂ ਉਹਨੇ ਜਾ ਕੇ ਮੋਹਰੇ ਘੇਰ ਲਿਆ, ਉਹ ਇੱਟਾਂ ਬੱਟੇ ਲੱਗ ਪਿਆ ਉਹਨਾਂ ਨੂੰ ਮਾਰਨ।
ਅੱਛਾ ਜੀ।
ਉਹਨਾਂ ਨੇ ਫਿਰ ਜਿਹੜੇ ਮਤਲਬ ਕਿ ਫੜਿਆ, ਫੜ ਕੇ ਉਹਨੂੰ ਕੋਈ ਮਤਲਬ ਕਿ ਦੋ ਤਿੰਨ ਲਾਈਆਂ ਉਹਦੇ ਤੇ ਉਹਨੂੰ ਟੈਂਪੂ 'ਚ ਪਾ ਕੇ ਫਿਰ ਸਕੂਲ ਦੇ ਮੋਹਰੇ ਲੈ ਆਏ। ਉੱਥੇ ਲਿਆ ਕੇ ਫਿਰ ਉਹਦੀ ਮਤਲਬ ਕਿ ਪੁੱਛਿਆ ਉਹਨੇ ਵੀ ਤੂੰ ਕੀ ਕਰਕੇ ਆਇਆ? ਕਹਿੰਦਾ ਮੈਂ ਚੋਰੀ ਕਰਕੇ ਆਇਆ। ਉਹ ਕਹਿੰਦੇ ਕਿੱਥੇ ਕੀਤੀ ਆ? ਕਹਿੰਦਾ ਮੈਂ ਉੱਥੇ ਕੀਤੀ। ਕਹਿੰਦੇ ਜਿੰਦਾ ਤੋੜਿਆ? ਕਹਿੰਦਾ ਨਹੀਂ। ਕਹਿੰਦਾ ਮੈਂ ਕੰਧ ਟੱਪ ਕੇ ਗਿਆ।
ਤੇ ਅ, ਹੁਣ ਚੋਰ ਪਿੰਡ ਵਾਲਿਆਂ ਨੇ ਹੱਥ ਵੀ ਹੌਲਾ ਕਰ ਲਿਆ ਚੋਰ?
ਹਾਂਜੀ, ਪਿੰਡ ਵਾਲੇ ਹੱਥ ਵੀ ਹੌਲਾ ਕੀਤਾ, ਉਹਦੇ ਲਾਈਆਂ ਵੀ ਲਾ ਕੇ ਪੁੱਛਿਆ ਨਾ।
ਥਾਣਾ ਕਿਹੜਾ
ਫੇਰ ਹੀ ਉਹਦੇ ਕੋਲ ਜੀ ਸਾਨੂੰ ਸ- ਸਦਰ ਥਾਣਾ ਪੈਂਦਾ ਆ।
ਸਰ ਥਾਣਾ ਪੁਲਿਸ ਲੈ ਗਈ ਫੜ ਕੇ?
ਹਾਂਜੀ, ਪੁਲਿਸ ਲੈ ਗਈ ਫੜ ਕੇ। ਉਹਦੇ ਕੋਲ ਪੈਸੇ ਵੀ ਸੀਗੇ ਤੇ ਉਹਦੇ ਕੋਲ ਗਹਿਣੇ ਵੀ ਸੀਗੇ।
ਜੀ। ਠੀਕ ਹੈ ਜੀ।
ਗਹਿਣੇ ਵੀ ਕਢਾਏ ਅਸੀਂ, ਪੈਸੇ ਵੀ ਦੇਖੇ ਅਸੀਂ ਉਹਦੇ ਕੋਲ।
ਕੀ ਲੱਗਦਾ ਕਿ ਚਿੱਟੇ ਦਿਨ ਚੋਰੀਆਂ ਹੋ ਰਹੀਆਂ ਇਲਾਕੇ ਦੇ ਵਿੱਚ?
ਵੀ ਇਹ ਕੰਮ ਹੋਣਾ ਨਹੀਂ ਚਾਹੀਦਾ।
ਜੀ।
ਵੀ ਇਹ ਭਗਵੰਤ ਮਾਨ ਦੇ ਸਮੇਂ ਵਿੱਚ ਇੱਦਾਂ ਕੰਮ ਹੁੰਦਾ ਕਿਉਂ ਹੋਣਾ ਚਾਹੀਦਾ ਹੈ? ਲੋਕਾਂ ਦੇ ਸੇਫ ਹੀ ਹੈ ਨਹੀਂਗੇ।
ਜੀ।
ਵੀ ਲੋਕਾਂ ਨੂੰ ਸੇਫ ਹੋਣਾ ਚਾਹੀਦਾ ਆ, ਵੀ ਭਗਵੰਤ ਮਾਨ ਸੇਫ ਕਰਨੇ ਚਾਹੀਦੇ, ਵੀ ਚੋਰ ਫੜਦੇ ਕਿਉਂ ਨਹੀਂ ਹੈਗੇ?
ਮਤਲਬ
ਨਸ਼ਿਆਂ ਦਾ ਕੰਮ ਤਾਂ ਚੋ- ਇਹਦਾ ਕੰਮ, ਚੋਰਾਂ ਦਾ ਕੰਮ ਬਹੁਤ ਵਧੀਆ ਆ, ਵੀ ਇਹ ਘਟਣਾ ਚਾਹੀਦਾ ਹੈ।
ਪਿੰਡ 'ਚ ਪਹਿਲਾਂ ਵੀ ਚੋਰੀਆਂ ਹੋ ਰਹੀਆਂ ਜੀ?
ਪਹਿਲਾਂ ਵੀ ਹੋਈਆਂ ਬਹੁਤ, ਕਲੋਨੀ ਵਿੱਚ ਬਹੁਤ ਹੋਈ, ਛੱਜੂ ਕਲੋਨੀ 'ਚ ਬਹੁਤ ਹੋਈਆਂ।
ਦਿਨ ਦਿਹਾੜੇ ਚੋਰੀਆਂ?
ਦਿਨ ਦਿਹਾੜੇ ਚੋਰੀਆਂ ਹੁੰਦੀਆਂ ਆ।
ਅ, ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ।
ਸਹਿਮ ਦਾ ਮਾਹੌਲ ਬਣਿਆ ਪਿਆ ਆ ਜੀ।
ਹੂੰ।